ਹਾਂਜੀ ਬਾਈ ਜੀ, ਇੱਕ ਨਾ ਤੁਹਾਨੂੰ ਜ਼ਰੂਰੀ ਇਨਫੋਰਮੇਸ਼ਨ ਦੇਣੀ ਸੀਗੀ ਤੇ ਸਾਰੇ ਵੀਰ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਆਹ ਨਾ ਵੀਰ ਆਪਣੇ ਇੱਕ ਆਇਆ ਜੋੜੀਆਂ ਵਾਲਾ ਮਿਸਤਰੀ। ਪਹਿਲਾਂ ਬਹੁਤ ਮਿਸਤਰੀ ਆਏ ਸੀਗੇ, ਇਹ ਬੰਦੇ ਨੇ ਆਪਣਾ ਬਹੁਤ ਹੀ ਜ਼ਿਆਦਾ ਫਾਇਦਾ ਕਰਿਆ। ਤੇ ਇਹ ਪੁਰਾਣੀ ਲੱਕੜ ਆ ਜਿਹੜੀਆਂ ਆਪਣੀਆਂ ਪੁਰਾਣੇ ਤਖਤੇ ਲੱਗੇ ਹੋਏ ਸੀ, ਉਹਨਾਂ ਨੂੰ ਵੀ ਕੰਮ ਲਿਆ। ਇਹ ਬਹੁਤ ਘੱਟ ਪੈਸਿਆਂ ਨਾਲ ਜਾਣੀ ਕਿ ਇਹਨੇ ਸਾਰਿਆ। ਕੋਈ ਤਾਂ ਲੱਖ ਮੰਗੀ ਜਾਂਦਾ ਸੀ, ਕੋਈ 80,000 ਮੰਗਦਾ ਸੀ, ਕੋਈ 50 ਮੰਗਦਾ ਸੀ। ਇਹਨੇ ਬਹੁਤ ਹੀ ਘੱਟ ਪੈਸਿਆਂ ਨਾਲ ਸਾਰਿਆ। ਜੇ ਕਿਸੇ ਵੀਰ ਭਰਾ ਨੇ ਜੋੜੀਆਂ ਲਵਾਉਣੀਆਂ ਹੋਣ ਤੇ ਆਹ ਮਿਸਤਰੀ ਨਾਲ ਕਨੈਕਟ ਕਰਿਓ। ਤੇ ਬਾਈ ਜੀ, ਕੀ ਨਾਂ ਸੀ ਤੁਹਾਡਾ, ਬੋਲਿਓ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ।
ਖੁਸ਼ਦੀਪ ਸਿੰਘ ਆ, ਕਾਸਮ ਭੱਟੀ ਤੋਂ ਆ ਬਾਈ। ਬਹੁਤ ਗਰੀਬ ਬੰਦਾ ਵਿਚਾਰਾ ਤੇ ਬਹੁਤ ਹੀ ਜਾਇਜ਼ ਪੈਸਿਆਂ ਨਾਲ, ਕੋਈ ਐ ਨਹੀਂ ਵੀ ਨਵੀਂ ਲੱਕੜ ਹੀ ਲਾਉਣੀ ਆ ਇਹਨੇ, ਜੇ ਕੋਈ ਪੁਰਾਣੀ ਲੱਕੜ ਪਈ ਆ ਤਾਂ ਵੱਧ ਤੋਂ ਵੱਧ ਫਾਇਦਾ ਕਰਦਾ ਬੰਦੇ ਦਾ, ਬਹੁਤ ਹੀ ਜਾਇਜ਼ ਰੇਟ ਤੇ। ਤੇ ਸਭ ਤੋਂ ਵਧੀਆ, ਸਭ ਤੋਂ ਡਿਜ਼ਾਈਨਦਾਰ ਜੋੜੀਆਂ, ਪੁਰਾਣਾ 20 ਸਾਲ ਦਾ, 25 ਸਾਲ ਦਾ ਤਜਰਬਾ ਬਾਈ ਦਾ। ਤੇ ਵੱਧ ਤੋਂ ਵੱਧ ਸਪੋਰਟ ਕਰਿਓ ਬਾਈ ਜੀ। ਕਮੈਂਟਾਂ 'ਚ ਨੰਬਰ ਦੇ ਦਿਆਂਗੇ ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ, ਲਵਾਉਣੀਆਂ ਹੋਣ ਕਿਸੇ ਨੇ। ਤੇ ਕੋਈ ਤਾਂ ਬਾਈ ਲੱਖ ਮੰਗੀ ਜਾਂਦਾ, ਕੋਈ 50,000, ਤੇ ਆਪਣੇ ਗਰੀਬ ਬੰਦਿਆਂ ਵਾਸਤੇ ਤਾਂ ਉਹੀ ਬਾਹਲਾ ਹੁੰਦਾ ਹਨਾ। ਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਿਆ ਇਹਨੇ ਬਾਈ ਨੇ। ਓਕੇ, ਧੰਨਵਾਦ।